ਰਾਜਵੀਰ ਜਵੰਦਾ ਦੀ ਹਾਲਤ ਇਸ ਵੇਲੇ ਬੇਹੱਦ ਨਾਜ਼ੁਕ ਬਣੀ ਹੋਈ ਹੈ। ਮੈਡੀਕਲ ਬੁਲੇਟਿਨ ਹਸਪਤਾਲ ਦੇ ਵੱਲੋਂ ਲਗਾਤਾਰ ਜਾਰੀ ਕੀਤਾ ਜਾ ਰਿਹਾ ਹੈ। ਕੱਲ ਐਮ ਆਰ I ਔਰ ਕੁਝ ਹੋਰ ਟੈਸਟ ਜਿਹੜੇ ਨੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਕੀ ਕੁਝ ਇਸ ਵੇਲੇ ਰਾਜਵੀਰ ਜਵੰਦਾ ਦੀ ਹਾਲਤ ਬਣੀ ਹੋਈ ਹੈ, ਕਿਉਂਕਿ ਹਰ ਕੋਈ ਇਹੀ ਕਹਿ ਰਿਹਾ ਕਿ ਰਾਜਵੀਰ ਜਵੰਦਾ ਦੇ ਲਈ ਜਿਹੜੀਆਂ ਨੇ ਅਰਦਾਸਾਂ ਕੀਤੀਆਂ ਜਾਣ, ਪਰ ਹਸਪਤਾਲ ਦੇ ਵੱਲੋਂ ਜਿਹੜਾ ਲਗਾਤਾਰ ਬੁਲੇਟਿਨ ਜਾਰੀ ਕੀਤਾ ਜਾ ਰਿਹਾ, ਉਹਦੇ ਵਿੱਚ ਇਹੀ ਗੱਲ ਕਹੀ ਜਾ ਰਹੀ ਹੈ ਕਿ ਰਾਜਵੀਰ ਜਵੰਦਾ ਦੀ ਹਾਲਤ ਇਸ ਵੇਲੇ ਕ੍ਰਿਟੀਕਲ ਹੈਗੀ ਹੈ। ਆਖਿਰਕਾਰ ਕੱਲ ਐਮ ਆਰ I ਦੇ ਵਿੱਚ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਮੈਡੀਕਲ ਭਾਸ਼ਾ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਜਾਣਨਾ ਚਾਹੁੰਦੇ ਨੇ, ਆਸਾਨ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੱਲ ਜਿਹੜੀ ਐਮ ਆਰ I ਹੋਈ ਹੈ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ, ਕੀ ਕੁਝ ਟੈਸਟ ਨੇ ਔਰ ਅੱਗੇ ਕੀ ਕੁਝ ਜਿਹੜਾ ਉਹ ਕੀਤਾ ਜਾਵੇਗਾ। ਤਾਂ ਮੇਰੇ ਨਾਲ ਡਾਕਟਰ ਸੰਦੀਪ ਗੋਇਲ ਮੌਜੂਦ ਹੈਗੇ ਨੇ, ਨਿਊਰੋਲੋਜੀ ਸਪੈਸ਼ਲਿਸਟ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਡਾਕਟਰ ਸਾਹਿਬ, ਅ, ਇਸ ਵੇਲੇ ਰਾਜਵੀਰ ਜਵੰਦਾ ਬਾਰੇ ਹਰ ਕੋਈ ਜਾਣਨਾ ਚਾਹੁੰਦਾ ਹੈ। ਲਗਾਤਾਰ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਜਾ ਰਿਹਾ, ਪਰ ਬਹੁਤ ਸਾਰੀਆਂ ਮੈਡੀਕਲ ਭਾਸ਼ਾ ਹੁੰਦੀ ਜਿਹੜੀ ਲੋਕਾਂ ਨੂੰ ਨਹੀਂ ਸਮਝ ਆਉਂਦੀ। ਮੈਂ ਚਾਹੁੰਦਾ ਕਿ ਆਸਾਨ ਜੀ ਭਾਸ਼ਾ ਦੇ ਵਿੱਚ ਜੇ ਲੋਕਾਂ ਨੂੰ ਸਮਝਾਉਣਾ ਹੋਏ ਕਿ ਇਸ ਵੇਲੇ ਹਾਲਤ ਕੀ ਹੈ ਰਾਜਵੀਰ ਜਵੰਦਾ ਦੀ।
ਦੇਖੋ, ਜੋ ਬੁਲੇਟਿਨ ਜਾਰੀ ਕੀਤਾ ਉਹਦੇ ਹਿਸਾਬ ਨਾਲ ਜਦੋਂ ਇਹਨਾਂ ਨੂੰ ਸੱਟ ਲੱਗੀ, ਇਹਨਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਬਹੁਤ ਜ਼ਿਆਦਾ ਸੱਟ ਲੱਗੀ, ਤੇ ਜਦੋਂ ਸੱਟ ਲੱਗਦੀ ਕਈ ਵਾਰ ਹਾਰਟ ਅਰੈਸਟ ਹੋ ਜਾਂਦਾ, ਆਪਣਾ ਹਾਰਟ ਬੰਦ ਹੋ ਜਾਂਦਾ।
ਜੀ ਜੀ
ਤੇ ਇਹ ਤਾਂ ਉੱਥੇ ਨੇੜੇ ਤੇੜੇ ਡਾਕਟਰਾਂ ਨੇ ਇੱਕਦਮ ਹੱਥ ਪਾ ਕੇ ਹਾਰਟ ਚਲਾਤਾ, ਆਕਸੀਜਨ ਵਗੈਰਾ ਪਹੁੰਚਾਤੀ, ਲੇਕਿਨ ਕੁਝ ਸਮਾਂ ਕ੍ਰਿਟੀਕਲ ਹੁੰਦਾ, ਜੇ ਉਸ ਟਾਈਮ ਤੱਕ ਉਹ ਪ੍ਰੋਪਰ ਨਾ ਜਾਵੇ, ਆਕਸੀਜਨ ਨਾ ਜਾਵੇ, ਦਿਮਾਗ ਡੈਮੇਜ ਹੋ ਜਾਂਦਾ।
ਜੀ ਜੀ ਜੀ
ਸੋ ਇਸ ਨੂੰ ਅਸੀਂ ਹਾਈਪੋਕਸਿਕ ਬ੍ਰੇਨ ਇੰਜਰੀ ਕਹਿੰਦੇ, ਯਾਨੀ ਆਕਸੀਜਨ ਘਟਣ ਨਾਲ ਦਿਮਾਗ ਦੇ ਸੈੱਲ ਜਿਹੜੇ ਡੈਮੇਜ ਹੋ ਗਏ।
ਠੀਕ ਹੈ।
ਸੋ ਇਹ ਬੁਲੇਟਿਨ 'ਚ ਇਹੀ ਹੈ ਕਿ ਦਿਮਾਗ ਦੇ ਸੈੱਲ ਆਕਸੀਜਨ ਘਟਣ ਨਾਲ ਡੈਮੇਜ ਹੋਏ ਨੇ, ਆਹ ਹਾਲਾਤ ਹੈ ਉਹਨਾਂ ਦੇ।
ਜਿਵੇਂ ਹਾਈਪੋਕਸਿਕ ਦਾ ਜਿਹੜਾ ਉਹ ਜ਼ਿਕਰ ਹੋ ਰਿਹਾ, ਜਿਵੇਂ ਬ੍ਰੇਨ ਦੇ ਸੈੱਲ ਡੈੱਡ ਹੋ ਗਏ, ਇਹਦੇ ਵਿੱਚ ਅੱਗੇ ਫਿਰ ਡਾਕਟਰ ਸਾਹਿਬ ਟਰੀਟਮੈਂਟ ਕੀ ਹੁੰਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਦਿਮਾਗ ਨੂੰ ਰੈਸਟ ਦੇਣਾ ਹੁੰਦਾ ਤਾਂ ਕਿ ਉਹ ਰਿਕਵਰ ਕਰਨਾ ਸ਼ੁਰੂ ਕਰੇ।
ਜੀ ਹੂੰ
ਸਰੀਰ ਦਾ ਕੋਈ ਵੀ ਅੰਗ ਹੈ, ਕਿਤੇ ਕੋਈ ਇੰਜਰੀ ਹੋਏਗੀ, ਉਹ ਰਿਕਵਰ ਕਰਦਾ, ਠੀਕ ਹੈ।
ਜੀ
ਸੋ ਪਹਿਲਾਂ ਤਾਂ ਉਹਦਾ ਬੀ ਪੀ ਵਗੈਰਾ ਮੇਨਟੇਨ ਕਰਕੇ, ਉਹਨਾਂ ਦੀ ਮਰੀਜ਼ ਦੀ ਆਕਸੀਜਨ ਵਗੈਰਾ ਮੇਨਟੇਨ ਕਰਕੇ, ਵਾਈਟਲਸ ਸਟੇਬਲ ਕਰਕੇ, ਉਹਦਾ ਬ੍ਰੇਨ ਠੀਕ ਠਾਕ ਚੱਲੇ, ਉਹਨੂੰ ਸਪਲਾਈ ਠੀਕ ਠਾਕ ਭੇ- ਜਾਵੇ, ਫਿਰ ਉਮੀਦ ਕਰਦੇ ਹਾਂ ਕਿ ਬ੍ਰੇਨ ਹੁਣ ਐਕਟਿਵ ਹੋਏਗਾ।
ਜੀ ਹੂੰ
ਜਿੱਦਾਂ ਐਕਟਿਵ ਹੋਏਗਾ ਉਹ ਦਿਖੇਗਾ।
ਜੀ, ਜਿਵੇਂ ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ, ਜਿਹੜੇ ਤਾਂ ਲੋਕ ਮਿਲ ਕੇ ਆਉਂਦੇ ਨੇ ਰਾਜਵੀਰ ਜਵੰਦਾ ਨੂੰ, ਦੇਖ ਕੇ ਆਉਂਦੇ ਨੇ, ਉਹਨਾਂ ਦੇ ਸਾਥੀ ਸਿੰਗਰ ਹੋਣ ਜਾਂ ਪਰਿਵਾਰਕ ਮੈਂਬਰ, ਉਹ ਆ ਕੇ ਕਹਿੰਦੇ ਨੇ ਕਿ ਪਹਿਲਾਂ ਨਾਲੋਂ ਸੁਧਾਰ ਹੈ, ਰਾਜਵੀਰ ਜਵੰਦਾ ਹੋਣਾ ਦੀ ਆਕਸੀਜਨ ਵੀ ਹੁਣ ਠੀਕ ਹੈ, ਹਾਰਟ ਵੀ ਜਿਹੜਾ ਠੀਕ ਚੱਲ ਰਿਹਾ। ਪਰ ਜਿਵੇਂ ਮੈਡੀਕਲ ਬੁਲੇਟਿਨ ਹੁੰਦਾ, ਉਹਦੇ ਵਿੱਚ ਇੱਕ ਵਰਡ ਯੂਜ਼ ਕੀਤਾ ਜਾਂਦਾ ਕਿ ਕ੍ਰਿਟੀਕਲ ਹੈ ਸਿਚੁਏਸ਼ਨ ਇਸ ਵੇਲੇ, ਉਹ ਦਿਮਾਗ ਕਰਕੇ ਇਹ ਗੱਲ ਕਹੀ ਜਾਂਦੀ ਹੈ।
ਹਾਂਜੀ, ਅਕਸਰ ਕਿਉਂਕਿ ਦਿਮਾਗ ਦਾ ਰਿਸਪੌਂਸ ਉਹਨਾਂ ਨੇ ਦੱਸ ਦੱਸਿਆ ਕਿ ਮਿਨੀਮਲ ਬ੍ਰੇਨ ਐਕਟੀਵਿਟੀ, ਉਹਨੇ ਇਹ ਨਹੀਂ ਲਿਖਿਆ ਕਿ ਬਹੁਤ ਅੱਛੀ brain activity.
ਜੀ ਹੂੰ
So minimal brain activity ਇਹੀ ਦੱਸਦੀ ਹੈ ਕਿ ਬ੍ਰੇਨ ਦਾ ਰਿਸਪੌਂਸ ਤਾਂ ਹੈ, ਠੀਕ ਹੈ, ਲੇਕਿਨ ਘੱਟ ਹੈ।
ਜੀ ਹੂੰ
ਜੇ ਘੱਟ ਰਿਸਪੌਂਸ ਹੈ ਤੇ ਉਹ ਅਸੀਂ ਮਰੀਜ਼ ਨੂੰ ਹਾਲਤ ਸੀਰੀਅਸ ਹੀ ਦੱਸਾਂਗੇ, ਉਹਨੂੰ ਇਹ ਨਹੀਂ ਕਹਿ ਸਕਦੇ ਕਿ ਠੀਕ ਹੋ ਗਿਆ ਇੱਕਦਮ, ਉਹ ਤਾਂ ਹਾਲੇ ਸੀਰੀਅਸ ਟਾਈਮ ਦੱਸੇਗਾ।
ਹੂੰ ਹਾਂ, ਜਿਵੇਂ ਬ੍ਰੇਨ ਦੀ ਐਕਟੀਵਿਟੀ ਘੱਟ ਹੈ, ਇਹ ਬ੍ਰੇਨ ਦੇ ਉੱਪਰ ਸੱਟ ਲੱਗਣ ਕਰਕੇ, ਸਿਰ ਦੇ ਵਿੱਚ ਸੱਟ ਲੱਗਣ ਕਰਕੇ ਹੁੰਦੀ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਹਾਰਟ ਬਰਨ ਜਿਹੜਾ ਹੋਇਆ ਉਹਦੇ ਕਰਕੇ ਆਕਸੀਜਨ ਨਹੀਂ ਪਹੁੰਚੀ, ਉਹਦੇ ਕਰਕੇ ਇਹ ਹਾਲਤ ਹੋ ਜਾਂਦੀ ਹੈ?
ਦੇਖੋ, ਜੋ ਇਹਨਾਂ ਨੇ ਐਮ ਆਰ I ਦੇ ਬਾਰੇ ਦੱਸਿਆ, ਉਹਦੇ ਵਿੱਚ ਤਾਂ ਇਹੀ ਦੱਸਿਆ ਕਿ ਆਕਸੀਜਨ ਘਟਣ ਦੇ ਕਾਰਨ ਡੈਮੇਜ ਹੋਇਆ।
ਜੀ।
ਉਸ ਬ੍ਰੇਨ ਦੀ ਸੱਟ ਦਾ ਕੋਈ ਜ਼ਿਕਰ ਨਹੀਂ ਹੈਗਾ, ਤਾਂ ਲਾਈਕਲੀ ਆਕਸੀਜਨ ਘਟਣ ਦੇ ਕਾਰਨ ਹੀ ਹੋਇਆ ਬ੍ਰੇਨ ਨੂੰ ਡੈਮੇਜ।
ਜਿਵੇਂ ਸਪਾਈਨ ਦੇ ਵਿੱਚ ਇੰਜਰੀਜ਼ ਨੇ, ਉਹਦਾ ਵੀ ਹੁੰਦਾ ਕਨੈਕਟੀਵਿਟੀ ਕੋਈ ਮਾਈਂਡ ਦੇ ਨਾਲ?
ਦੇਖੋ, ਸਪਾਈਨ ਦੀ ਇੰਜਰੀ ਗ੍ਰੀਵੀਅਸ ਇੰਜਰੀ ਹੁੰਦੀ ਹੈ, ਸੀਰੀਅਸ ਇੰਜਰੀ ਹੁੰਦੀ ਹੈ। ਜਦੋਂ ਸਰਵਾਈਕਲ ਸਪਾਈਨ ਤੇ ਇੰਜਰ ਹੋ ਜਾਏ ਤੇ ਜ਼ਾਹਿਰ ਜੀ ਗੱਲ ਆ, ਉਹਦਾ ਸਾਹ ਬੰਦ ਹੋ ਸਕਦਾ, ਜੋ ਕਿ ਹੋਇਆ ਹੋ ਸਕਦਾ, ਜਾਂ ਸਾਹ ਘਟ ਗਿਆ ਹੋਵੇ ਤਾਂ ਆਕਸੀਜਨ ਘਟ ਗਈ ਹੋਵੇ ਤੇ ਹਾਰਟ ਦੀ ਦਿੱਕਤ ਹੋਈ ਹੋਵੇ। ਇਹ ਸੀਰੀਅਸ ਇੰਜਰੀਜ਼ ਹੁੰਦੀਆਂ।
ਜਿਵੇਂ ਕੱਲ ਰਾਤ ਬਹੁਤ ਸਾਰੇ ਸਿੰਗਰਾਂ ਨੇ ਵੀਡੀਓ ਬਣਾਈ ਔਰ ਕਿਹਾ ਕਿ ਰਾਜਵੀਰ ਜਵੰਦਾ ਦੇ ਲਈ ਅੱਜ ਦੀ ਰਾਤ ਬਹੁਤ ਅਹਿਮ ਹੈਗੀ ਹੈ, ਸਾਰੇ ਲੋਕ ਅਰਦਾਸਾਂ ਕਰਨ। ਅਜਿਹੀ ਹਾਲਤ ਦੇ ਵਿੱਚ ਕੋਈ ਸਰਜਰੀ ਵਗੈਰਾ ਵਾਲੇ ਪਾਸੇ ਨੂੰ ਡਾਕਟਰ ਜਾਂਦੇ ਨੇ ਜਾਂ ਕੀ ਹੁੰਦਾ, ਕਿ ਕਿਉਂ ਇਦਾਂ ਦੀ ਸਟੇਟਮੈਂਟ ਜਾਰੀ ਕਰਨੀ ਪਈ?
ਦੇਖੋ, ਇਹ- ਇਹਦੀ ਕੋਈ ਸਰਜਰੀ ਨਹੀਂ ਹੁੰਦੀ। ਹਾਈਪੋਕਸਿਕ ਬ੍ਰੇਨ ਇੰਜਰੀ ਦੀ ਕੋਈ ਸਰਜਰੀ ਨਹੀਂ ਹੁੰਦੀ।
ਠੀਕ ਹੈ।
ਇਹਦਾ ਹੱਲ ਸਿਰਫ ਵਾਈਟਲ ਮੇਨਟੇਨੈਂਸ ਹੈ, ਬੀਪੀ, ਆਕਸੀਜਨ ਮੇਨਟੇਨ ਕਰਨਾ, ਸਾਰਾ ਕੁਝ ਪੈਰਾਮੀਟਰ ਠੀਕ ਠਾਕ ਅ, ਹੋਣ, ਇਹੀ ਮੇਨਟੇਨ ਕਰਨਾ। ਸੋ ਇਹ ਲੰਬੀ ਲੜਾਈ ਹੈ, ਲੰਬੀ ਜਦੋਜਹਿਦ ਹੈ, ਥੋੜਾ ਸਮਾਂ ਦੱਸੇਗਾ। ਅ, ਸਮਾਂ ਹੀ ਬਲਵਾਨ ਹੈ, ਉਹ ਨਹੀਂ ਦੱਸਣਾ ਕਿ ਕੀ ਹੋਣਾ। ਇਲਾਜ ਤਾਂ ਪਰਫੈਕਟ ਹੋ ਰਿਹਾ ਹੀ ਹੈ, ਉਸ ਬਾਰੇ ਕੋਈ ਸ਼ੱਕ ਨਹੀਂ।
ਜਿਵੇਂ ਕਿਹਾ ਜਾਂਦਾ ਕਿ ਇਹ ਹੁਣ ਚਮਤਕਾਰ ਹੋਵੇ ਕੋਈ ਜਾਂ ਅਰਦਾਸਾਂ ਕਰੋ, ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਉਸ ਤਰੀਕੇ ਦੇ ਨਾਲ ਦੇਖਿਆ ਜਾਵੇ ਅਜੇ ਕਿ ਰਾਜਵੀਰ ਜਵੰਦਾ ਜਿੰਨਾ ਤੱਕ ਹੋਸ਼ ਦੇ ਵਿੱਚ ਨਹੀਂ ਆਉਂਦੇ, ਉਹਨਾਂ ਤੱਕ ਫਿਰ ਅੱਗੇ ਟ੍ਰੀਟਮੈਂਟ ਨਹੀਂ ਸ਼ੁਰੂ ਹੋ ਸਕਦਾ?
ਨਹੀਂ, ਇਹਦਾ ਟ੍ਰੀਟਮੈਂਟ ਤਾਂ ਚੱਲ ਹੀ ਰਿਹਾ।
ਜੀ।
ਟ੍ਰੀਟਮੈਂਟ ਤਾਂ ਪਰਫੈਕਟ ਚੱਲ ਰਿਹਾ ਔਰ ਜੇ ਉਹ ਮੇਨਟੇਨ ਕਰ ਰਹੇ ਨੇ, ਪੂਰੇ ਜ਼ੋਰ ਲੱਗਾ ਹੋਏਗਾ ਹਸਪਤਾਲਾਂ ਤੇ ਡਾਕਟਰਾਂ ਦਾ ਕਿ ਹਸਪਤਾਲ ਵਾਲੇ ਤੇ ਡਾਕਟਰਸ ਪੂਰੇ ਜ਼ੋਰ ਨਾਲ ਉਹਨੂੰ ਇਲਾਜ ਕਰ ਰਹੇ ਹੋਣਗੇ। ਲੇਕਿਨ ਇੱਕ ਇਨਸਾਨ ਹੈ, ਉਹਦੇ ਪੁਰਜੇ ਹੈ, ਉਹ ਕਿੱਦਾਂ ਟਾਈਮ ਨਾਲ ਚੱਲਣਗੇ, ਕਿੰਨਾ ਚੱਲਣਗੇ, ਉਹ ਉਹ ਸਮਾਂ ਹੀ ਦੱਸੇਗਾ। ਇਲਾਜ ਤਾਂ ਪੂਰਾ ਚੱਲ ਰਿਹਾ ਹੋਏਗਾ।
ਜਿਵੇਂ ਇਹ ਵੀ ਗੱਲ ਸਾਹਮਣੇ ਆਈ ਕਿ ਰਾਜਵੀਰ ਜਵੰਦਾ ਹੋਣਾ ਦੀ ਮਦਰ ਨੇ ਹੱਥ ਲਾਇਆ ਤਾਂ ਉਹਨਾਂ ਦੀ ਅੱਖਾਂ ਦੇ ਵਿੱਚੋਂ ਅਥਰੂ ਆਏ। ਇਹ ਇਮੋਸ਼ਨ ਹੁੰਦੇ ਨੇ, ਐਵੇਂ ਰਿਐਕਟ ਕਰਦੀ ਹੈ ਬੋਡੀ?
ਦੇਖੋ, ਅਕਸਰ ਤਾਂ ਨਹੀਂ ਕਰਦੀ, ਲੇਕਿਨ ਰੱਬ ਤੋਂ ਥੱਲੇ ਮਾਂ ਹੀ ਹੁੰਦੀ ਹੈ। ਸੋ ਉਹ ਜੋ ਕਹੇ ਸੱਚ ਹੈ, ਠੀਕ ਹੈ, ਲੇਕਿਨ ਇਹ ਕਹਿਣਾ ਮੁਸ਼ਕਿਲ ਹੈ। ਇਹ ਅਕਸਰ ਇਹ ਰਿਫਲੈਕਸ ਹੀ ਹੁੰਦੇ ਆ।
ਹੂੰ, ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਏਅਰ ਲਿਫਟ ਵੀ ਕੀਤਾ ਜਾ ਸਕਦਾ, ਉਹਦਾ ਵੀ ਪ੍ਰਬੰਧ ਕੀਤਾ ਹੋਇਆ। ਜਿਹੜੀ ਇਹ ਹੁਣ ਰਾਜਵੀਰ ਜਵੰਦਾ ਦਾ ਇਲਾਜ ਚੱਲ ਰਿਹਾ, ਬ੍ਰੇਨ ਦੀ ਐਕਟੀਵਿਟੀ ਨਹੀਂ ਹੈਗੀ, ਕੀ ਉਹਦਾ ਟ੍ਰੀਟਮੈਂਟ ਇੱਥੇ ਹੀ ਪੋਸੀਬਲ ਹੈ ਕਿ ਜਾਂ ਫਿਰ ਫੋਰਨ ਵਗੈਰਾ ਕਿਸੇ ਵੱਡੇ ਹਸਪਤਾਲਾਂ ਦੇ ਵਿੱਚ ਕਿਤੇ ਹੋਰ ਵੀ ਕੀਤਾ ਜਾ ਸਕਦਾ?
ਨਹੀਂ, ਦੇਖੋ, ਹਰ ਹਸਪਤਾਲ ਇਹ ਜਿਹੇ ਇਲਾਜ ਕਰਨ 'ਚ ਚੰਗਾ ਹਸਪਤਾਲ ਅ, ਮਾਹਰ ਹੁੰਦਾ, ਕੋਈ ਅਲੱਗ ਨਹੀਂ ਹੁੰਦਾ। ਕਿਤੇ ਵੀ ਜਾ ਕੇ, ਬਾਹਰ ਜਾ ਕੇ ਕੋਈ ਖਾਸ ਇਲਾਜ ਨਹੀਂ ਹੁੰਦਾ। ਸੋ ਇਲਾਜ ਤਾਂ ਮੇਰੇ ਹਿਸਾਬ ਨਾਲ is all equal good in big hospitals.
ਜਿਵੇਂ ਅ, ਹੁਣ ਇਸ ਵੇਲੇ ਹਾਲਤ ਬਣੀ ਹੋਈ ਹੈ, ਇਹ ਵੀ ਕੇਸਾਂ ਦੇ ਵਿੱਚ ਹੁੰਦਾ ਕਿ ਲੰਬਾ ਸਮਾਂ ਚਲੇ ਜੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਲੰਬੀ ਲੜਾਈ ਲੜਨੀ ਪੈ ਸਕਦੀ ਹੈ। ਲੋਕ ਵੀ ਗ- ਇਹ ਗੱਲ ਕਹਿੰਦੇ ਨੇ ਕਿ ਚਲੋ ਛੇ ਮਹੀਨੇ ਲੱਗ ਜਾਣ, ਸਾਲ ਲੱਗ ਜੇ, ਜਿਹੜੀ ਹੈ ਰਾਜਵੀਰ ਜਵੰਦਾ ਤੰਦਰੁਸਤ ਹੋ ਜਾਣ। ਜਿਵੇਂ ਹੁਣ ਕੰਡੀਸ਼ਨ ਆ ਰਾਜਵੀਰ ਜਵੰਦਾ ਦੀ, ਇਸ ਹਾਲਤ ਦੇ ਵਿੱਚ ਲੰਬਾ ਸਮਾਂ ਵੀ ਚਲਾ ਜਾਂਦੇ ਨੇ ਕਈ ਵਾਰੀ ਪੇਸ਼ੈਂਟ, ਛੇ ਮਹੀਨੇ, ਸਾਲ ਤੱਕ ਵੀ?
ਦੇਖੋ, ਹਾਂ, ਲੱਗ ਸਕਦਾ, ਸਮਾਂ ਲੱਗ ਸਕਦਾ, ਲੇਕਿਨ ਹਰ ਮਰੀਜ਼ ਆਪਣੇ ਆਪ 'ਚ ਵੱਖ ਹੁੰਦਾ।
ਠੀਕ ਹੈ, ਕੁਝ ਲੋਕ ਬੜੇ ਵਧੀਆ ਰਿਕਵਰ ਕਰਦੇ। ਜਵਾਨ ਬੰਦਾ, ਇਹਦੀ ਰਿਕਵਰੀ ਦੇ ਚਾਂਸ ਜ਼ਿਆਦਾ ਹੈ। ਕੋਈ ਉਮਰ ਦਰਾਜ਼ ਬੰਦਾ ਹੋਵੇ, ਉਹਦੇ ਮੁਸ਼ਕਿਲ ਹੈ। ਸੋ ਇਹ ਤਾਂ ਹਰ ਇਹ ਤਾਂ ਟਾਈਮ ਹੀ ਦੱਸੇਗਾ।
ਹੂੰ ਜਿਵੇਂ ਲੋਕਾਂ ਨੇ ਪੋਸਟਾਂ ਦੇਖੀਆਂ, ਜਦੋਂ ਰਾਜਵੀਰ ਜਵੰਦਾ ਹੋਣਾ ਦੀ ਬਾਈਕ ਦੀਆਂ ਵੀ ਪੋਸਟਾਂ ਆਈਆਂ ਕਿ ਬਾਈਕ ਦੇ ਉੱਪਰ ਕਹਿੰਦੇ ਕੋਈ ਡੈਮੇਜ ਨਹੀਂ, ਕਹਿੰਦੇ ਤੀਹ ਚਾਲੀ ਦੀ ਸਾਰੀ ਸਪੀਡ ਹੋਏਗੀ, ਹੈਲਮਟ ਤੇ ਕਿੱਟ ਵੀ ਕਹਿੰਦੇ ਪਾਈ ਹੋਈ। ਹੈਲਮਟ ਤੇ ਕਾਰਨ ਵੀ ਕਈ ਵਾਰੀ ਐ ਹੋ ਸਕਦਾ ਕਿ ਇੰਟਰਨਲ ਇੰਜਰੀ ਆ ਜਾਂਦੀ ਹੋਵੇ।
ਨਹੀਂ, ਹੈਲਮਟ ਤਾਂ ਬਹੁਤ ਹੱਦ ਤੱਕ ਬਚਾ ਜਾਂਦੀ ਸਰ। ਉਹ ਸਿਰ ਦੇ ਵਿੱਚ ਕੋਈ ਇੰਜਰੀ ਦੱਸੀ ਨਹੀਂ ਹੈ ਤੇ ਹੈਲਮਟ ਨੇ ਤਾਂ ਆਪਣਾ ਬਚਾਅ ਕੀਤਾ ਹੀ ਕੀਤਾ ਲੱਗਦਾ। ਔਰ ਸੱਟ ਜ਼ਿਆਦਾ ਸਪਾਈਨ ਨੂੰ ਲੱਗੀ ਲੱਗਦੀ ਹੈ, ਜੋ ਉਹਨਾਂ ਨੇ ਦੱਸਿਆ।
ਹੂੰ ਇਹ ਹੁਣ ਇਹੀ ਕਹਿ ਸਕਦੇ ਹਾਂ ਕਿ ਇੰਤਜ਼ਾਰ ਕਰਨਾ ਪਊਗਾ।
ਇੰਤਜ਼ਾਰ, ਇੰਤਜ਼ਾਰ, ਸਮਾਂ ਹੀ ਬਲਵਾਨ ਹੈ, ਸਮਾਂ ਹੀ ਦੱਸੇਗਾ ਕੀ ਹੋਣਾ।
ਹੋ ਸਕਦਾ ਕਿ ਕੱਲ੍ਹ ਹੀ ਹੋਸ਼ ਦੇ ਵਿੱਚ ਆ ਜਾਣ, ਹੋ ਸਕਦਾ ਕਿ ਸਾਲਾਂ ਲੱਗ ਜਾਣ।
ਇਹ ਇਸ ਬਾਰੇ ਕਹਿਣਾ ਮੁਸ਼ਕਿਲ ਹੈ, ਇਸ ਬਾਰੇ ਕਹਿਣਾ ਮੁਸ਼ਕਿਲ ਹੈ।
ਠੀਕ ਹੈ ਡਾਕਟਰ ਸਾਹਿਬ, ਅ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਡਾਕਟਰ ਸੰਦੀਪ ਗੋਇਲ ਨੇ, ਜਿਨ੍ਹਾਂ ਦੇ ਵੱਲੋਂ ਬੜੇ ਆਸਾਨ ਜਿਹੇ ਤਰੀਕੇ ਦੇ ਨਾਲ ਸਮਝਾਇਆ ਗਿਆ, ਕਿਉਂਕਿ ਇਸ ਵੇਲੇ ਜਿਹੜੀ ਕੰਡੀਸ਼ਨ ਰਾਜਵੀਰ ਜਵੰਦਾ ਹੋਣਾ ਦੀ ਬਣੀ ਹੋਈ ਹੈ ਤਾਂ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਕੀ ਹੋਏਗਾ ਅੱਗੇ, ਕਦੋਂ ਰਾਜਵੀਰ ਜਵੰਦਾ ਜਿਹੜੇ ਨੇ ਠੀਕ ਹੋਣਗੇ। ਪਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਰਾਜਵੀਰ ਜਵੰਦਾ ਹੋਣਾ ਦੀ ਹਾਲਤ ਜਿਹੜੀ ਇਸ ਵੇਲੇ ਬੇਹੱਦ ਨਾਜ਼ੁਕ ਬਣੀ ਹੋਈ ਹੈ। ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਅਰਦਾਸਾਂ ਕਰਨ, ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਪਰ ਫਿਲਹਾਲ ਜਿਹੜਾ ਉਹ ਵੇਟ ਕੀਤਾ ਜਾਏਗਾ ਕਿ ਰਾਜਵੀਰ ਜਵੰਦਾ ਹੋਣਾ ਦੀ ਬੋਡੀ ਅੱਗੇ ਕੀ ਰਿਐਕਟ ਕਰਦੀ ਹੈ, ਕਿਉਂਕਿ ਇਸ ਵੇਲੇ ਬ੍ਰੇਨ ਦੀ ਐਕਟੀਵਿਟੀ ਜਿਹੜੀ ਹੈ ਬਿਲਕੁਲ ਘਟ ਚੁੱਕੀ ਹੈ। ਅੱਗੇ ਹੁਣ ਕੀ ਹੁੰਦਾ, ਇਹ ਹਸਪਤਾਲ ਦੇ ਵੱਲੋਂ ਲਗਾਤਾਰ ਮੈਡੀਕਲ ਬੁਲੇਟਿਨ ਜਾਰੀ ਕੀਤੇ ਜਾ ਰਹੇ ਨੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਦੇਖਦੇ ਰਹੋ Hashtag Punjab.